ਇੱਦਾਂ ਦਾ ਕੇਸ ਪਹਿਲੀ ਵਾਰ ਆਇਆ ਆਪਣੇ ਕੋਲ। Scorpio N ਗੱਡੀ ਆ, ਟੈਂਪਰੇਰੀ ਨੰਬਰ ਆ, ਦਿਨ 10 ਹੋਇਆ ਜੀ ਆਈ ਨੂੰ, ਖਨੌਰੀ ਬਾਰਡਰ ਤੋਂ ਰਿਸੀਵ ਕੀਤੀ ਆ। ਘਰੇ ਵਿਆਹ ਦਾ ਪ੍ਰੋਗਰਾਮ ਆ, 5-7 ਦਿਨ ਵਿਆਹ 'ਚ ਰਹਿੰਦੇ ਆ, ਸ਼ੋਪਿੰਗਾਂ ਚੱਲਦੀਆਂ, ਕਿਤੇ ਨਾਭਾ, ਕਿਤੇ ਪਟਿਆਲਾ, ਕਿਤੇ ਪਾਤੜਾਂ। ਗੱਡੀ ਨੂੰ ਕਹਿੰਦੇ ਪਾਰਕ ਕਰਕੇ ਟੇਲਰ ਕੋਲੋਂ ਕੱਪੜੇ ਫੜਨ ਗਏ ਆ ਅਤੇ ਆਉਂਦੇ ਨੂੰ ਇਹ ਪੂਰੀ ਸਾਈਡ ਆ ਜਿਹੜੀ Damage ਹੋਈ ਪਈ ਆ। ਆਲੇ ਦੁਆਲੇ ਨੇ ਦੱਸਿਆ, ਕਹਿੰਦੇ ਕੋਈ ਟਰੱਕ ਵਾਲਾ ਨਾਲ ਲਾ ਗਿਆ ਇਹਦੇ। ਕੋਈ CCTV camera ਨਹੀਂ ਵੀ ਆਪਾਂ ਦੇਖ ਲਈਏ ਗੱਡੀ ਦਾ ਨੰਬਰ, ਕੌਣ Damage ਕਰ ਗਿਆ, ਕੁਝ ਨਹੀਂ ਪਤਾ। ਏਜੰਸੀਆਂ 'ਚ ਪੁੱਛਿਆ, ਕਹਿੰਦੇ ਮਹੀਨਾ ਲੱਗ ਜੂ ਗੱਡੀ ਤਿਆਰ ਹੋਣ ਨੂੰ। ਆਪਣੀ ਰੈਫਰੈਂਸ ਦਿੱਤੀ ਬਾਈਆਂ ਨੂੰ, ਆਪਣੇ ਨਾਲ ਸੰਪਰਕ ਕੀਤਾ। 20-25 ਦਿਨ ਤਾਂ ਆਪਾਂ ਵੀ ਲਾ ਦਿੰਦੇ, ਪਰ ਉਹ ਬੰਦਾ ਹੀ ਕਾਹਦਾ ਜਿਹੜਾ ਮਾੜੇ ਸਮੇਂ 'ਚ ਕਿਸੇ ਬੰਦੇ ਦੇ ਕੰਮ ਨਾ ਆਇਆ। ਵਿਆਹ ਦਾ ਟਾਈਮ ਆ ਯਾਰ, ਆਪਾਂ ਬਾਈ ਦੀ ਮਜਬੂਰੀ ਨੂੰ ਸਮਝਿਆ, ਫੀਲਿੰਗ ਨੂੰ ਸਮਝਿਆ, ਟਰਸਟ ਕੀਤਾ ਇਹਨਾਂ ਦੀ ਗੱਲ 'ਤੇ, ਅਤੇ ਆਪਾਂ ਗੱਡੀ ਫੜ ਕੇ 7 ਕੁ ਦਿਨਾਂ 'ਚ ਤਿਆਰ ਕਰ ਲਈ ਆ। ਫਸਟ ਡੋਰ ਨਵੀਂ ਪਾਈ ਆ, ਦੋ ਪਿਛਲੇ ਪੈਨਲ ਆ ਜਿਹੜੇ ਰਿਪੇਅਰ ਕਰ ਲਏ ਆ, ਤਾਕੀ ਅਤੇ ਕੁਆਟਰ ਪੈਨਲ। ਫੁੱਲ ਇੰਸ਼ੋਰਡ ਆ ਗੱਡੀ, ਪਰ ਕੰਮ ਇੱਦਾਂ ਹੀ ਕੀਤਾ ਕਿਉਂਕਿ ਇੰਸ਼ੋਰੈਂਸ ਦੇ ਵਿੱਚ ਟਾਈਮ ਜ਼ਿਆਦਾ ਲੱਗ ਜਾਂਦਾ ਗਾ। ਕੰਮ ਬਹੁਤ ਵਧੀਆ ਹੋ ਗਿਆ। ਤੁਸੀਂ ਗੱਡੀ ਦੀ ਫਾਈਨਲ ਲੁੱਕ ਦੇਖਿਓ, ਤੁਸੀਂ ਜੱਜ ਹੀ ਨਹੀਂ ਕਰ ਸਕਦੇ ਵੀ ਇਹ ਪੂਰੀ ਸਾਈਡ ਆ ਜਿਹੜੀ ਤਿਆਰ ਕੀਤੀ ਆਪਾਂ। ਮਿਹਨਤ ਬਹੁਤ ਕੀਤੀ ਆ, ਆਪਣੀ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਆ ਯਾਰ। ਰਾਤਾਂ ਲਾ, ਓਵਰ ਟਾਈਮ ਲਾ ਇਸ ਗੱਡੀ ਨੂੰ ਤਿਆਰ ਕੀਤਾ। ਕਈਆਂ ਨੇ ਕਹਿਣਾ ਵੀ ਇਹਦਾ ਕੰਮ ਹੀ ਇੰਨੇ ਕੁ ਦਿਨਾਂ ਦਾ ਸੀ, ਵੀ ਤੁਸੀਂ ਇੱਦਾਂ ਇੱਦਾਂ ਕਹਿੰਦੇ ਹੋ। ਸਾਡੇ ਕੋਲ ਇੰਨੇ ਕੰਮ ਨੂੰ 20-25 ਦਿਨ ਲੱਗ ਜਾਣੇ ਸੀ, ਕਿਉਂਕਿ 18-20 ਕਾਰਾਂ ਸਾਡੇ ਕੋਲ ਖੜ੍ਹੀਆਂ ਰਹਿੰਦੀਆਂ ਨੇ। ਐਡਜਸਟਮੈਂਟ ਦੇ ਨਾਲ ਕੰਮ ਉੱਦਾਂ ਹੀ ਚੱਲਦਾ ਰਹਿੰਦਾ। ਐਮਰਜੈਂਸੀ ਦੇ ਵਿੱਚ ਅਸੀਂ ਬਹੁਤ ਘੱਟ ਕੰਮ ਫੜਦੇ ਹਾਂ। ਜੇ ਕੋਈ ਮਿਹਰ ਮੱਥੇ ਪੈ ਗਈ ਬਾਈਆਂ ਦੀ ਵੀ ਆਪਾਂ ਇਹ ਗੱਡੀ ਨੂੰ ਹਾਂ ਕਰ ਦਿੱਤੀ ਆ, ਅਤੇ ਇਸ ਗੱਡੀ ਨੂੰ ਆਪਾਂ ਤਿਆਰ ਕਰ ਲਿਆ। ਜਿਹੜੇ ਪੈਨਲ ਰਿਪੇਅਰ ਕੀਤੇ ਆ ਉਹਨਾਂ ਦੇ ਪੁੱਟੀ ਦਾ ਵਰਕ ਕੀਤਾ ਅਤੇ ਉਸ ਤੋਂ ਬਾਅਦ 2K ਦਾ ਪ੍ਰਾਈਮਰ ਲਾਇਆ ਅਤੇ ਸਾਰੀ ਗੱਡੀ ਦੀ ਮਾਸਕਿੰਗ ਕੀਤੀ ਆ ਪੋਲੀਥੀਨ ਦੇ ਨਾਲ, ਕਿਉਂਕਿ ਸਾਰੀ ਗੱਡੀ ਬ੍ਰੈਂਡ ਨਿਊ ਆ, ਕੋਈ ਰਬਿੰਗ ਨਹੀਂ ਕਰਨੀ ਗੱਡੀ ਦੀ। ਅਤੇ ਆਪਾਂ ਤਿੰਨ ਪੈਨਲ ਆ ਜਿਹੜੀ ਇਹਦੇ ਪੇਂਟ ਕਰਨੇ ਆ। ਸਰਫੇਸ ਪੂਰੇ ਸਮੂਥ ਕੀਤੇ ਆ, ਬੋਡੀ ਕਲੀਨ ਦੇ ਨਾਲ ਸਾਰੇ ਪੈਨਲਾਂ ਨੂੰ ਕਲੀਨ ਕਰਕੇ ਡੀਗਰੇਸਰ ਦੇ ਨਾਲ, ਉਸ ਤੋਂ ਬਾਅਦ ਟਾਈ ਕਲੋਥ ਦੇ ਨਾਲ ਪੈਨਲ ਸਾਫ਼ ਕਰਕੇ ਫਿਰ ਆਪਾਂ ਪੇਂਟ ਕੀਤਾ ਗਾ। ਪੇਂਟ ਬੂਥ ਦੇ ਵਿੱਚ ਲਾ ਕੇ ਪੂਰੀ ਹੀਟ ਆਪਾਂ ਸਹੀ ਜੋ ਵੀ ਚਾਹੀਦਾ ਗਾ। ਕੰਮ ਬਹੁਤ ਵਧੀਆ ਹੋ ਗਿਆ ਜੀ। ਫਿਨਿਸ਼ਿੰਗ ਬਹੁਤ ਸੋਹਣੀ ਆਈ ਆ, ਸ਼ਾਈਨਿੰਗ ਬਹੁਤ ਵਧੀਆ ਬਣੀ ਆ, ਮੈਚਿੰਗ ਬਹੁਤ ਘੈਂਟ ਹੋਈ ਹੈਗੀ। ਜਾਂਦੀ ਜਿੰਨਾ ਸਾਨੂੰ ਇਹ ਸੀ ਵੀ ਬਹੁਤ ਕਾਹਲੀ ਦੇ ਵਿੱਚ ਕੰਮ ਹੋ ਰਿਹਾ, ਵੀ ਕੋਈ ਘਾਟ ਵਾਧ ਨਾ ਰਹਿ ਜੇ, ਪਰ ਬਹੁਤ ਘੈਂਟ ਕੰਮ ਹੋਇਆ, ਬਹੁਤ ਘੈਂਟ। ਅਤੇ ਪਿੱਲਰ ਦੇ ਉੱਤੇ ਟੇਪ ਵਗੈਰਾ ਲਵਾ ਦਿੱਤੀ ਆ ਸਾਰੀ ਆਪਾਂ, ਫੋਮ ਵਾਸ਼ ਕਰਵਾ ਕੇ ਗੱਡੀ ਰੈਡੀ ਹੋ ਗਈ ਆ। ਕਰੋ ਚੈੱਕ ਫਾਈਨਲ ਲੁੱਕ ਗੱਡੀ ਦੀ।
ਐਮਰਜੈਂਸੀ ਦੇ ਵਿੱਚ ਇਹ ਪਹਿਲਾ ਕੇਸ ਆਪਾਂ ਜਿਹੜਾ ਇੰਨੇ ਘੱਟ ਦਿਨਾਂ ਦੇ ਵਿੱਚ ਤਿਆਰ ਕਰਕੇ ਦਿੱਤਾ ਗਾ। ਕੰਮ ਸੋਹਣਾ ਹੋ ਗਿਆ ਸੱਜਣੋ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੀ ਸਪੋਰਟ ਕਰਦੇ ਹੋ, ਬਾਈਆਂ ਦਾ ਵੀ ਧੰਨਵਾਦ ਆਪਣੇ ਤੱਕ ਪਹੁੰਚ ਕੀਤੀ, ਸਾਡੀ ਟੀਮ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਡੇ ਕਹਿਣ 'ਤੇ ਇੱਥੇ ਰਾਤਾਂ ਲਾਈਆਂ, ਓਵਰ ਟਾਈਮ ਲਾਇਆ, ਕਿਉਂਕਿ ਮਜਬੂਰੀ ਨੂੰ ਸਮਝਿਆ ਸੀ ਯਾਰ। ਆਪਣੇ ਭਰਾ ਨੇ ਯਾਰ, ਪੰਜਾਬੀ ਕਮਿਊਨਿਟੀ ਦੀ ਆਪਾਂ ਪਹਿਲ ਦੇ ਆਧਾਰ 'ਤੇ ਹੈਲਪ ਕਰਾਂਗੇ ਯਾਰ, ਠੀਕ ਆ ਨਾ। ਬਿਲਕੁਲ ਨਵੀਂ ਗੱਡੀ ਆ, ਪੋਲੀਥੀਨ ਉੱਦਾਂ ਹੀ ਸੀਟਾਂ 'ਤੇ ਸਾਰੇ ਲਿਫਾਫੇ ਲਫੂਫੇ ਚੜ੍ਹੇ ਪਏ ਨੇ। ਫਿਟਿੰਗ ਵੀ ਬਹੁਤ ਘੈਂਟ ਹੋਈ ਆ ਗੱਡੀ ਦੀ, ਨਵੀਂ ਡੋਰ ਦੀ ਫਿਟਿੰਗ, ਗਾਰਨਸ, ਹੈਂਡਲ, ਬਹੁਤ ਘੈਂਟ ਕੰਮ ਹੋ ਗਿਆ ਇਸ ਗੱਡੀ ਦਾ। ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਵੀਡੀਓ ਕਿੱਥੇ ਬੈਠੇ ਵੇਖਦੇ ਹੋ ਆਪਣਾ ਪਿੰਡ ਸ਼ਹਿਰ ਵੀ ਜ਼ਰੂਰ ਦੱਸ ਦਿਓ, ਕਿ ਸਾਨੂੰ ਪਤਾ ਚੱਲਦਾ ਰਹਿੰਦਾ ਵੀ ਆਪਣੀ ਜਿਹੜੀ ਉਹਦੀ ਰੀਚ ਆ ਉਹ ਕਿੱਥੇ ਤੱਕ ਆ ਗਈ। ਤੁਹਾਡਾ ਸਾਰਿਆਂ ਦਾ ਧੰਨਵਾਦ, ਜਿਉਂਦੇ ਵਸਦੇ ਰਹੋ।